ਉਹ ਵੀ ਐਂ ਕਹਿੰਦੇ ਸੀਗੇ, ਹਨੀ ਠਾਕੁਰ ਆ ਬੰਦਾ ਹਨਾ, ਵੀ ਕਹਿੰਦੇ ਵੀ ਮੈਂ ਵੀ ਬਹੁਤ, ਮੈਂ ਬੰਦ ਕਰਕੇ ਦਿਖਾ ਦਿਓ, ਐਂ ਕਰਕੇ ਦਿਖਾ ਦਿਓ, ਠੀਕ ਹੈ, ਮੁੜ ਕੇ ਰਾਜੀਨਾਮੇ ਕਰਦੇ ਫਿਰਦੇ ਸੀ। ਮੈਂ ਉਹਨਾਂ ਨੂੰ ਇਹੀ ਗੱਲ ਪੁੱਛਣਾ ਚਾਹੁੰਦਾ, ਇਸ ਲਲਕਾਰੇ, ਖਾਲੀ ਫੋਕੇ ਲਲਕਾਰਿਆਂ ਦਾ ਕੀ ਤੁੱਕ? ਠੀਕ ਹੈ, ਜਦ ਅਸੀਂ ਕਿਸੇ ਦਾ ਵੀ ਮਾੜਾ ਨਹੀਂ ਚਾਹੁੰਦੇ, ਠੀਕ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਨਾਂ ਤੋਂ ਹੀ ਪਤਾ ਲੱਗਦਾ ਸਾਨੂੰ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਹੱਕ ਦੀ ਗੱਲ ਕਰਾਂਗੇ। ਉਹ ਪੰਜਾਬ ਯੂਨੀਵਰਸਿਟੀ ਦੇ ਹੱਕ ਬੱਚਿਆਂ ਦੇ ਵੀ ਹੋ ਸਕਦੇ ਆ, ਟੀਚਰਸ ਦੇ ਵੀ ਹੋ ਸਕਦੇ ਆ, ਸਟਾਫ ਐਸੋਸੀਏਸ਼ਨਸ ਵਾਲਿਆਂ ਦੇ ਵੀ ਹੋ ਸਕਦੇ ਆ, ਠੀਕ ਹੈ। ਯੂਨੀਵਰਸਿਟੀ ਜਿਹੜਾ ਸੈਨੇਟ ਆ, ਉਹ ਇਕੱਲੀ ਬੱਚਿਆਂ ਦੇ ਹੱਕਾਂ ਦੀ ਗੱਲ ਨਹੀਂ ਕਰਦੀ, ਉਹ ਟੀਚਰਸ ਦੀ ਵੀ ਗੱਲ ਕਰਦੀ ਆ, ਉਹ ਸਟਾਫ ਜਿਹੜੇ ਨਾਨ ਟੀਚਿੰਗ ਸਟਾਫ ਆ ਉਹਨਾਂ ਦੇ ਵੀ ਹੱਕਾਂ ਦੀ ਗੱਲ ਕਰਦੀ ਆ। ਉਹ ਸਾਰਿਆਂ ਦੀ ਇੱਕ ਬੈਟਰਮੈਂਟ ਲਈ ਬਣਾਈ ਚੀਜ਼ ਆ, ਠੀਕ ਹੈ, ਜਿਹੜੀ ਸਾਨੂੰ ਗੋਰਿਆਂ ਨੇ ਦਿੱਤੀ ਸੀ, ਠੀਕ ਹੈ, ਜਦ ਅਸੀਂ ਉਹਨਾਂ ਦੇ ਗੁਲਾਮ ਸੀਗੇ, ਠੀਕ ਹੈ, ਜਦ ਅਸੀਂ ਉਹਨਾਂ ਦੇ ਗੁਲਾਮ ਸੀ ਤਦ ਵੀ ਉਹਨਾਂ ਨੇ ਸਾਨੂੰ ਇੱਕ ਮਤਲਬ ਡੈਮੋਕ੍ਰੈਟਿਕ ਬਾਡੀ ਦਿੱਤੀ ਜਿਹਦੇ ਥਰੂ ਅਸੀਂ ਆਪਦੀ ਗੱਲ, non teaching staff, teaching staff, students ਆਪਦੀ ਗੱਲ ਰੱਖ ਸਕਣ, ਠੀਕ ਹੈ। ਤੇ ਉਸ ਤੋਂ ਬਾਅਦ ਆ ਤਾਨਾਸ਼ਾਹ ਸਰਕਾਰ ਸਾਨੂੰ ਆ ਕੇ ਕਹਿੰਦੀ ਹੈ ਜੀ ਨਹੀਂ ਜੀ, ਸੈਨੇਟ ਅਸੀਂ ਬਹਾਲ ਨਹੀਂ ਕਰਨੀ, ਸਾਡੀ ਬੰਦ ਕਰਨੀ ਹੈ। 91 ਮੈਂਬਰ ਦੀ ਕਮੇਟੀ ਚੱਕ ਦਿੰਦੇ ਆ, 31 ਮੈਂਬਰ ਕਰ ਦਿੰਦੇ ਆ, ਕਦੀ ਕੁਛ ਕਰ ਦਿੰਦੇ ਆ, ਠੀਕ ਹੈ। ਫੋਕੇ ਲਲਕਾਰੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਖਾਲੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ।